ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਨੀਤ ਅੱਜ ਮੇਰੇ ਨਾਲ ਲੜ ਰਹੀ ਹੈ, ਕਹਿੰਦੀ ਬਲੌਗ ਮੈਂ ਸਟਾਰਟ ਕਰਨਾ ਹੈ। ਅੱਜ ਅਸੀਂ ਮਾਂ ਧੀ ਨੇ ਕੀ ਮੈਚਿੰਗ ਕੀਤੀ ਹੈ, ਸੇਮ ਸੂਟ, ਵਾਓ। ਅੱਜ ਇਹਨੂੰ ਖਿਝ ਆਈ ਹੋਈ ਹੈ, ਕਹਿੰਦੀ ਮੈਂ ਸੇਮ ਸੂਟ ਪਾਉਣਾ, ਜਿਹੇ ਜਿਹਾ ਮੰਮਾ ਤੁਸੀਂ ਪਾਇਆ ਉਹੇ ਜਿਹਾ ਸੂਟ ਪਾਉਣਾ। ਅੱਜ ਸੂਟ ਤਾਂ ਦਿਖਾ ਦੇ ਆਪਣਾ। ਆਹਾ, ਲੜ ਲੜ ਰਹੀ ਹੈ ਲੜਾਕੀ। ਆਪਾਂ ਅੱਜ ਬਲੌਗ ਸਟਾਰਟ ਕਰਨ ਚੱਲੇ ਆ ਪੰਜਾਬੀ ਬਾਗ ਤੋਂ, ਸੋ ਬਣੇ ਰਹੋ ਰੂਟੀਨ ਦੇ ਵਿੱਚ, ਦਿਖਾਉਂਦੇ ਆ ਕੀ ਕੀ ਕਰਦੇ ਆ, ਕਿਉਂਕਿ ਅੱਜ ਉਧਰੋਂ ਕੋਈ ਸ਼ੂਟ ਨਹੀਂ ਹੋ ਸਕਿਆ। ਇੱਕ ਤਾਂ ਉਧਰ ਇਹ ਹੈ ਵੀ ਕੋਈ ਮੇਰਾ ਨਾ ਛੋਟਾ ਸਟੈਂਡ ਆ, ਪਤਾ ਹੀ ਨਹੀਂ ਕਿੱਥੇ ਖੋ ਗਿਆ, ਮੈਨੂੰ ਤਾਂ ਲੱਭ ਹੀ ਨਹੀਂ ਰਿਹਾ ਹੈਗਾ ਛੋਟਾ ਸਟੈਂਡ। ਐਨੀ ਖਿਜੀ ਖਿਜੀ ਹੋਈ ਪਈ ਹੈ ਨਾ ਬਿਮਾਰ ਤੋਂ ਬਾਅਦ, ਬਸ ਖਿਜੀ ਪਈ ਹੈ। ਹੁਣ ਇਹਦੇ ਤੇ ਨਾ ਨੂਣ ਪਾਉਣੀ ਆ, ਮੰਮੀ ਕਹਿੰਦੇ ਇਹਦੇ ਤੇ ਨੂਣ ਵੀ ਪਾ ਦੇ ਵੀ ਇਹਨੂੰ ਨਜ਼ਰ ਲੱਗਦੀ ਹੈ ਹਨਾ। ਉਹ ਛੋਟਾ ਸਟੈਂਡ ਪਤਾ ਹੀ ਨਹੀਂ ਕਿੱਥੇ ਗਿਆ। ਵੱਡਾ ਸਟੈਂਡ ਮੈਂ ਇੱਧਰ ਲਿਆਂਦਾ ਸੀਗਾ because ਕੀ ਕਹਿੰਦੇ ਨੇ ਉਹ ਕਰਨ ਲਈ, ਸ਼ੂਟ ਵਗੈਰਾ ਕਰਨ ਲਈ ਸੂਟਾਂ ਦੇ ਵਲੌਗਸ, ਤਾਂ ਕਰਕੇ ਉੱਧਰ ਹੁਣ ਆਪਣੇ ਕੋਲ ਹੈ ਨਹੀਂ ਸੀ, ਤਾਂ ਉੱਥੇ ਔਖਾ ਹੋ ਜਾਂਦਾ ਸ਼ੂਟ ਕਰਨਾ। ਲਿਆਵਾਂਗੇ ਹੁਣ ਇੱਕ ਮੈਂ ਨਵਾਂ ਹੋਰ ਲਿਆਉਣਾ ਸਟੈਂਡ ਉੱਧਰ ਵੀ, ਸੋ that ਉੱਧਰ ਵੀ ਈਜ਼ੀ ਰਹੇ ਤੇ ਉੱਧਰ ਵੀ ਆਪਾਂ ਸ਼ੂਟ ਕਰ ਸਕੀਏ। ਸੋ ਬਣੇ ਰਹੋ ਵਲੌਗ ਦੇ ਵਿੱਚ। ਹੁਣ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਅੱਗੇ ਆਪਾਂ ਕੀ ਕਰਦੇ ਹਾਂ।
ਐਨੀ ਹਨੀਤ ਇਰੀਟੇਟ ਹੋਈ ਪਈ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਕੁਛ ਨਹੀਂ ਖਾਂਦੀ ਆ। ਥੋੜੇ ਜਿਹੇ ਨਾ ਉਹ ਬੇਲਪੂਰੀ ਜੇ ਵਾਂਗ ਨਾ, ਜਿਵੇਂ ਫੁੱਲੀਆਂ ਵਗੈਰਾ ਮਿਕਸਚਰ ਜਿਹਾ ਮੈਂ ਖਾਂਦੀ ਹੁੰਦੀ ਆ ਜਦ ਮੈਨੂੰ ਭੁੱਖ ਲੱਗਦੀ ਹੈ, ਤੇ ਉਹ ਖਾ ਰਹੀ ਹੈ ਫੋਕੀਆਂ ਫੁੱਲੀਆਂ ਹਨਾ। ਇੰਨਾ ਜ਼ਿਆਦਾ ਤੰਗ ਕੀਤਾ ਪਿਆ। ਅੱਜ ਇੰਨੀ ਜ਼ਿੱਦ ਚੜੀ, ਮੈਂ ਕਿਹਾ ਵੀ ਤੈਨੂੰ ਸੂਟ 'ਚ ਗਰਮੀ ਲੱਗੂਗੀ, ਤੂੰ ਸੂਟ ਪਾਉਂਦੀ ਨਹੀਂ, ਤੂੰ ਨਿੱਕਰ ਟੀ-ਸ਼ਰਟ ਪਾ ਲਾ। ਨਾ, ਕਹਿੰਦੀ ਸੂਟ ਹੀ ਪਾਉਣਾ, ਮੰਮਾ ਤੁਸੀਂ ਸੂਟ ਪਾਇਆ ਤਾਂ ਮੈਂ ਵੀ ਸੂਟ ਹੀ ਪਾਉਣਾ। ਅੱਖਾਂ 'ਚ ਇੰਨਾ ਇੰਨਾ ਪਾਣੀ ਆ ਰਿਹਾ because ਸਾਰੀ ਦਿਹਾੜੀ ਹੁਣ ਛੁੱਟੀਆਂ ਛੁੱਟੀਆਂ ਫੋਨ ਦੇਖਣਾ, ਤੇ ਅੱਖਾਂ ਦੇ ਵਿੱਚ ਪਾਣੀ ਨਾ ਹਨੀਤ ਦੇ ਫਰੰਟ ਤੇ ਭਰ ਜਾਂਦਾ, ਮਤਲਬ ਸਟਕ ਹੋ ਜਾਂਦਾ। ਮੈਂ ਇੰਨੀ ਜ਼ਿਆਦਾ ਔਖੀ ਆ। ਮੰਮੀ ਵੀ ਕਹਿ ਰਹੇ ਸੀ, ਮੰਮੀ ਕਹਿੰਦੇ ਵੀ ਇਹ ਜਿੰਨੀ ਦੇਰ ਫੋਨ ਨਹੀਂ ਹਟਦੀ ਹੈਗੀ ਉਨੀ ਦੇਰ ਇਹ ਕੁਛ ਨਹੀਂ ਕਰ ਸਕਦੀ ਹੈਗੀ। ਸੋ ਹੁਣ ਅਸੀਂ ਨਾ ਥੋੜਾ ਜਿਹਾ ਇਹਨੂੰ ਟਾਲਿਆ ਫੋਨ ਤੋਂ। ਮੈਂ ਕਿਹਾ ਚੱਲ ਤੂੰ, ਮੰਮੀ ਕਹਿੰਦੇ ਤੂੰ ਰੈਡੀ ਹੋ ਜਾ, ਸ਼ਾਮ ਹੋ ਗਈ, ਚਾਰ ਵੱਜ ਗਏ, ਆਪਾਂ ਬਾਹਰ ਘੁੰਮਣ ਜਾਣਾ ਵੀ। ਅਸੀਂ ਨਾ ਜਿਵੇਂ ਕੀੜੀਆਂ ਦੇ ਭੌਣ ਤੇ ਮੈਂ ਤੁਹਾਨੂੰ ਦੱਸਿਆ ਵੀ ਬੂਰਾ ਵਗੈਰਾ ਪਾਉਣ ਜਾਂਦੇ ਹੁੰਦੇ ਆ, ਮੰਮੀ ਕਹਿੰਦੇ ਵੀ ਉਹ ਪਾਉਣ ਜਾਣਾ, ਵੀ ਤੂੰ ਰੈਡੀ ਹੋ ਜਾ ਫਟਾਫਟ ਹਨਾ। ਆਪ ਮੇਕਅਪ ਕਰ ਰਹੀ ਹੈ। ਜੇ ਨਾਨੀ ਨੇ ਉਧਰ, ਨਾਨੀ ਸਿਰ ਬਾਹ ਰਹੇ ਨੇ ਦੋਨੋਂ ਨਾਨੀ ਦੋਤੀ ਨਾ, ਬਹੁਤ ਜ਼ਿਆਦਾ ਉਲਝੀ ਪਈ ਹੈ। ਇਹਦੀ ਚੈਸਟ ਨਾ ਐ ਹੈ ਜਿਵੇਂ ਆਵਾਜ਼ ਕਰਦੀ ਹੈ ਜਦੋਂ ਖੰਘਦੀ ਹੈ, ਬਹੁਤ ਜ਼ਿਆਦਾ ਕੰਜੈਸ਼ਨ। ਇਹਨੂੰ ਡਾਕਟਰ ਦੇ ਆਪਾਂ ਨੂੰ ਲੈ ਕੇ ਜਾਣਾ ਹੀ ਪਊਗਾ। ਮੇਬੀ ਅੱਜ ਸ਼ਾਮ ਨੂੰ ਆਪਾਂ ਇਹਨੂੰ ਡਾਕਟਰ ਦੇ ਲੈ ਕੇ ਹੀ ਜਾਵਾਂਗੇ ਹਨਾ। ਸੋ ਮੇਕਅਪ ਕਰਨ ਲੱਗੀ ਹੋਈ ਹੈ, ਕਹਿ ਦੂ ਕੋਈ ਬਿਮਾਰ ਹੈ, ਮੇਕਅਪ ਲੱਗੀ ਹੋਈ ਹੈ। ਹੁਣ ਨਾਨੀ ਕਹਿੰਦੇ ਵੀ ਮੇਕਅਪ ਦੇ ਨਾਲ ਨਾਲ ਸਿਰ ਵੀ ਬਾਹ ਲਈਦਾ ਹੁੰਦਾ ਹਨਾ, ਝਾਟਾ ਤਾਂ ਤੂੰ ਐਂ ਖੰਡਾਈ ਰੱਖਦੀ ਐ। ਤੇ ਕਹਿੰਦੀ ਨਾਨੀ ਮੈਂ ਸਿਰ ਵੀ ਬਾਹ ਲੂੰਗੀ, ਮੈਨੂੰ ਦੇ ਦਿਓ, ਨਾਲ ਤੇਲ ਦੇ ਦਿਓ, ਨਾਲ ਮੈਨੂੰ ਕੰਘਾ ਦੇ ਦਿਓ। ਇਹਨੂੰ ਇਹ ਵੀ ਪਤਾ ਵੀ ਤੇਲ ਲਾ ਕੇ ਸਿਰ ਬਾਹੀਦਾ ਹੁੰਦਾ ਹੈ ਨਾ। ਤੇ ਲੱਗੀ ਹੋਈ ਹੈ, ਸ਼ੀਸ਼ੇ ਮੂਹਰੇ ਖੜੀ ਹੈ। ਮੈਂ ਕਹਿੰਦੀ ਮੇਰੀ ਕੁੜੀ ਤੇ ਜਵਾਨੀ ਜ਼ਿਆਦਾ ਆ ਗਈ। ਮੈਂ ਤਾਂ ਹਲੇ ਕਹਿੰਦੀ ਸੀ ਕੁੜੀਆਂ ਵੈਸੇ ਵੀ ਕਹਿੰਦੇ ਛੇਤੀ ਵੱਡੀਆਂ ਹੁੰਦੀਆਂ ਨੇ ਹਨਾ। ਮੈਨੂੰ ਅੱਜ ਵੈਸੇ ਵੀ ਸੂਟ ਦੇ ਵਿੱਚ ਇਹ ਵੱਡੀ ਵੱਡੀ ਜੀ ਲੱਗੀ ਜਾਂਦੀ ਹੈ, ਸੂਟ 'ਚ ਜ਼ਿਆਦਾ ਸੋਹਣੀ ਲੱਗਦੀ ਹੈ ਨਾ। ਮਾਮਾ ਜੀ ਦੀ ਬੇਟੀ ਵੀ ਕਹਿ ਰਹੀ ਸੀ, ਕਹਿੰਦੀ ਦੀਦੀ ਇਹ ਸੂਟ 'ਚ ਬਹੁਤ ਸੋਹਣੀ ਲੱਗਦੀ ਹੈ, ਜਿਵੇਂ ਇਹਦੇ ਵੀ ਨਾ ਤੁਹਾਡੇ ਵਾਂਗ ਸੂਟ ਜ਼ਿਆਦਾ ਜੱਚਦੇ ਨੇ ਹਨਾ।
ਕਿੰਨੇ ਸੋਹਣਾ ਲੱਗਦਾ। ਹਾਂ, ਗੁਰਪ੍ਰਤਾਪ ਵੀ ਕਹਿੰਦਾ ਮੰਮਾ ਮੈਨੂੰ ਤਾਂ ਨਾ ਇਹ ਸੂਟ 'ਚ ਬਾਹਲੀ ਸੋਹਣੀ ਲੱਗਦੀ ਆ, ਜੇ ਇਹਨੂੰ ਸਾਰਿਆਂ ਦੀ ਨਜ਼ਰ ਲੱਗੂਗੀ ਹਨਾ। ਕਹਿੰਦੀ ਨਾਨੀ ਤੇਲ ਦੇ ਦਿਓ, ਮੈਂ ਤੇਲ ਨਾਲ ਤੇਲ ਲਾ ਕੇ ਸਿਰ ਬਾਹ ਲਵਾਂ। ਤੇ ਜੂੜਾ ਖੋਲ ਨਹੀਂ ਰਿਹਾ ਸੀ, ਨਾਨੀ ਹੁਣ ਜੂੜਾ ਵੀ ਖੋਲ ਦੋ, ਤਿਆਰ ਹੋਣਾ ਅਗਲਿਆਂ ਨੇ ਜਾਣਾ ਹਨਾ। ਇੱਧਰ ਅਮਨ ਜੀ ਸੁੱਤੇ ਪਏ ਨੇ, ਮੈਂ ਕਹਿ ਰਹੀ ਸੀ ਵੀ ਖੜਕਾ ਨਾ ਕਰੋ ਵੀ ਉਹ ਸੁੱਤੇ ਪਏ ਨੇ, ਤੁਸੀਂ ਉੱਧਰ ਜਾ ਕੇ ਰੈਡੀ ਹੋ ਜਾਓ। ਕਹਿੰਦੀ ਮਿਰਰ ਤਾਂ ਇੱਧਰ ਹੈ, ਕਹਿੰਦੀ ਸ਼ੀਸ਼ਾ ਤਾਂ ਇੱਧਰ ਹੈ, ਤਿਆਰ ਤਾਂ ਫਿਰ ਮੇਕਅਪ ਤਾਂ ਮੈਂ ਇੱਥੇ ਕਰੂੰਗੀ, ਤੁਸੀਂ ਵੀ ਤਾਂ ਕਹਿੰਦੀ ਮਿਰਰ ਮੂਹਰੇ ਹੀ ਤਿਆਰ ਹੁੰਨੇ ਹੁੰਨੇ ਹੋ। ਮੈਂ ਕਿਹਾ ਇਹੋ ਜਿਹੀ ਗਰਮੀ ਦੇ ਵਿੱਚ ਦੱਸ ਮੇਕਅਪ ਕੀ ਕਹਾਵੇ ਹਨੀਤ ਤੇਰਾ। ਤੇ ਸਿਰ ਬਾਹੁਣ ਲੱਗੀ ਹੋਈ ਆ, ਹਲੇ ਸ਼ੁਕਰ ਆ ਮੈਨੂੰ ਨਹੀਂ ਕਿਹਾ ਵੀ ਆ ਜਾਓ ਮੰਮਾ ਮੈਂ ਤੁਹਾਡਾ ਮੇਕਅਪ ਕਰਦਾ। ਲਓ ਜੀ ਹੋ ਗਈ ਤਿਆਰ, ਚੱਕ ਲਿਆ ਪਰਸ, ਨਾਨੀ ਦੋਤੀ ਚੱਲੀਆਂ ਨੇ ਘੁੰਮਣ। ਉਹ ਪਰਸ ਚੋਂ ਇਹਨੂੰ ਲੋਲੀਪੌਪ ਲੱਭ ਗਏ, ਹੁਣ ਨਾਨੀ ਨੂੰ ਭਗਾ ਕੇ ਮਾਰਿਆ, ਕਹਿੰਦੀ ਹੁਣ ਨਹੀਂ ਪਰਸ ਲੈਣਾ, ਲੋਲੀਪੌਪ ਜਿਹੜੀ ਮੇਨ ਚੀਜ਼ ਸੀ ਉਹ ਤਾਂ ਮੈਂ ਲੈ ਲਈ। ਚਲੋ ਨਾਨੀ ਨੇ ਵੀ ਸਿਰ ਵਾਹ ਲਿਆ, ਹਨੀਤ ਨੇ ਵੀ ਸਿਰ ਵਾਹ ਲਿਆ, ਹੁਣ ਇਹ ਦੋਨੋਂ ਜਾਣਗੇ ਘੁੰਮਣ। ਕਿੱਥੇ ਘੁੰਮਣ ਜਾਣਗੇ ਇਹ ਨਹੀਂ ਪਤਾ ਹੈਗਾ, ਇਹ ਘੁੰਮਣ ਜਾਣਗੇ, ਇਹਨਾਂ ਨੇ ਕਿੱਥੇ ਘੁੰਮਣ ਜਾਣਾ ਹੁੰਦਾ, ਦੋ ਗੇੜੇ ਇਹ ਕਲੋਨੀ ਦੇ ਕੱਢ ਲੈਂਦੇ ਨੇ, ਪਾਰਕ ਜਾ ਆਉਂਦੇ ਨੇ, ਵੱਧ ਤੋਂ ਵੱਧ ਉਹ ਤੁਹਾਨੂੰ ਦੱਸਿਆ ਕੀੜੀਆਂ ਦੇ ਭੌਣ ਤੇ ਪਾਏ ਆਉਂਦੀ ਹੈ ਹਨਾ। So finally next day start ਹੋ ਗਿਆ। ਇਹ ਦੋ ਦਿਨਾਂ ਦੀ ਕਲਿੱਪ ਇਕੱਠੀ ਕਰੀ ਹੋਈ ਹੈ ਆਪਾਂ, because ਤੁਹਾਨੂੰ ਪਤਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਹੌਲੀ ਹੌਲੀ ਸ਼ਡਿਊਲ ਤੇ ਆਉਂਗੀ, ਹੌਲੀ ਹੌਲੀ ਰੈਗੂਲਰ ਹੋਣ ਲੱਗਣਗੇ ਮੇਰੇ ਵਲੌਗਸ। ਤੇ ਮੈਂ ਫਟਾਫਟ ਕੰਮ ਨਿਬੇੜਨ ਲੱਗੀ ਹੋਈ ਹਾਂ, ਹਨੀਤ ਮੇਰੀ ਹੈਲਪ ਕਰ ਰਹੀ ਹੈ, ਸਫਾਈਆਂ ਕਰ ਰਹੀ ਹੈ। ਬਾਬਾ ਜੀ ਨੂੰ ਨਵਾ ਕੇ ਜੋਤ ਧੂਫ ਵਗੈਰਾ ਆਪਣੀ ਕਰਕੇ ਮੈਂ ਸਾਰਾ ਕੁਝ ਡਨ ਕਰਕੇ, ਕਿਉਂਕਿ ਅੱਜ ਮੈਂ ਜਲਦੀ ਜਾਣਾ ਪੰਜਾਬੀ ਬਾਗ, because ਜਾ ਕੇ ਫਿਰ ਮੈਂ ਨਾ ਮਾਸਟਰ ਨੂੰ ਕਟਿੰਗ ਵਗੈਰਾ ਕਰਾਉਣੀ ਹੁੰਦੀ ਹੈ। ਜਿਸ ਦਿਨ ਤਾਂ ਮੈਂ ਕਟਿੰਗ ਕਰਵਾ ਕੇ ਆਉਣੀ ਆ ਹਨਾ ਸ਼ਾਮ ਨੂੰ, ਉਸ ਦਿਨ ਤਾਂ ਚਾਹੇ ਫਿਰ ਮੈਂ ਬਾਰਾਂ ਵਜੇ ਤੱਕ, ਜਿਵੇਂ ਸੈਟਰਡੇ ਵਾਲੇ ਦਿਨ ਮੈਨੂੰ ਪਤਾ ਹੁੰਦਾ ਵੀ ਮੈਂ ਸਫਾਈਆਂ ਕਰਨੀਆਂ ਨੇ, ਪ੍ਰੋਪਰ ਡੀਪ ਸਫਾਈਆਂ ਕਰਨੀਆਂ ਨੇ, ਉਸ ਦਿਨ ਫਿਰ ਮੈਂ ਕਟਿੰਗ ਕਰਵਾ ਕੇ ਆਉਣੀ ਹੁੰਦੀ ਆ ਮਾਸਟਰ ਨੂੰ। ਤੇ ਜਿਸ ਦਿਨ ਮੈਨੂੰ ਪਤਾ ਹੁੰਦਾ ਵੀ ਅਗਲੇ ਦਿਨ ਨੈਕਸਟ ਡੇ ਮੈਂ ਕੰਮ ਘੱਟ ਕਰਨਾ, ਵੈਸੇ ਅੱਜ ਫਰਾਈਡੇ ਸੀਗਾ, ਅੱਜ ਮੈਂ ਸਿਰਫ ਝਾੜੂ ਪੋਚਾ ਵਗੈਰਾ ਕਰਨਾ ਸੀਗਾ, ਬਾਕੀ ਡੀਪ ਸਫਾਈਆਂ ਆਪਾਂ ਸੈਟਰਡੇ ਕਰਾਂਗੇ ਹਨਾ। ਸੋ ਅੱਜ ਮੈਂ ਗਿਆਰਾਂ ਕੁ ਵਜੇ ਆਪਾਂ ਜਾਣਾ ਪੈਣਾ, ਕਿਉਂਕਿ ਮਾਸਟਰ ਜੀ ਕੋਲ ਕੋਈ ਕਟਿੰਗ ਨਹੀਂ ਹੈਗੀ। ਉਹਦਾ ਫੋਨ ਵੀ ਆ ਰਿਹਾ ਸੀ, ਦੀਦੀ ਜਿਹੜਾ ਤੁਸੀਂ ਕਟਾ ਕੇ ਗਏ ਸੀ ਉਹ ਮੈਂ ਬਣਾ ਲਿਆ, ਵੀ ਤੁਸੀਂ ਆ ਜਾਓ ਹਨਾ, ਵੀ ਮੈਂ ਬੈਠ ਗਿਆ ਕੰਮ ਤੇ। ਜਦੋਂ ਉਹ ਕੰਮ ਤੇ ਬਹਿ ਜਾਂਦਾ ਫਿਰ ਉਹ ਮੈਨੂੰ ਫੋਨ ਕਰ ਦਿੰਦਾ ਹੁੰਦਾ ਵੀ ਦੀਦੀ ਆ ਜਾਓ ਹਨਾ। ਸੋ ਬਹੁਤ ਜ਼ਿਆਦਾ ਗਰਮੀ ਹੈ, ਐਕਸੈਸ ਗਰਮੀ ਹੈ, ਸਾਰੇ ਗਰਮੀ ਤੋਂ ਬਚੇ ਰਹੋ। ਤੇ ਮੈਂ ਨਾ ਅੱਜ ਇੱਕ ਬਹੁਤ ਹਾਸੇ ਵਾਲੀ ਵੀਡੀਓਜ਼ ਦੇਖ ਰਹੀ ਸੀਗੀ, ਉਹਦੇ ਵਿੱਚ ਨਾ ਇੱਕ ਹੈਗੇ ਨੇ, ਮਤਲਬ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗੀ, ਬਹੁਤ ਫੇਮਸ ਇੰਸਟਾਗ੍ਰਾਮਰ ਨੇ ਤੇ ਬਲੌਗਰ ਵੀ ਨੇ ਹਨਾ।
ਆ ਨੇ ਕੁਛ ਕੁ ਮੇਰੇ ਸਮਰ ਕਲੈਕਸ਼ਨ ਸ਼ੂਜ਼, ਚੱਪਲਾਂ, ਮੈਂ ਸਾਰਾ ਕੁਝ ਦਿਖਾਉਂਗੀ ਤੇ ਸੂਟ ਨਾਲ ਮੈਂ ਕੀ ਪਾਉਣੀ ਆ ਤੇ ਜੀਨਸ ਨਾਲ ਮੈਂ ਕੀ ਪਾਉਣੀ ਆ। ਰੈਗੂਲਰ ਘਰੇ ਮੈਂ ਆਹ ਚੱਪਲ ਤੁਸੀਂ ਆਲਵੇਜ਼ ਦੇਖਦੇ ਹੋ ਵੀਡੀਓ ਦੇ ਵਿੱਚ, ਆਹ ਪਾਉਣੀ ਆ ਤੇ ਆਹ ਪਾਉਣੀ ਆ। ਆਹ ਦੋਨੋਂ ਮੈਂ ਘਰ ਪਾਉਣ ਲਈ ਰੱਖੀਆਂ ਹੋਈਆਂ ਨੇ ਚੱਪਲਾਂ, ਠੀਕ ਹੈ। ਤੇ ਆਹ ਮੈਂ ਰੱਖੀ ਹੋਈ ਹੈ, ਮੈਨੂੰ ਨਾ ਐਕਚੁਅਲੀ ਅੰਗੂਠੇ ਵਾਲੀ ਚੱਪਲ ਬਹੁਤ ਪਸੰਦ ਆਉਂਦੀਆਂ ਨੇ, ਇਹਨਾਂ ਨੂੰ ਕੋਲਾਪੁਰੀ ਚੱਪਲ ਵੀ ਕਹਿੰਦੇ ਆਪਾਂ ਹਨਾ। ਇਹ ਮੋਚੀ ਤੋਂ ਲੈ ਕੇ ਆਈ ਸੀਗੀ, ਇਹ ਮੈਨੂੰ ਚੱਪਲ ਬਹੁਤ ਪਸੰਦ ਹੈ, ਠੀਕ ਹੈ।
ਮੈਟਰੋ ਤੋਂ, ਸੌਰੀ, ਮੈਟਰੋ ਤੋਂ ਲੈ ਕੇ ਆਈ ਸੀ। ਇਹ ਚੱਪਲ ਮੈਂ ਸੂਟਸ ਨਾਲ ਪਾਉਣੀ ਆ। ਤੇ ਆ ਹੈਗੀ ਮੇਰੀ ਆਲਡੋ ਦੀ ਚੱਪਲ। ਇਹ ਇੰਨੀ ਮਹਿੰਗੀ ਚੱਪਲ ਆਈ ਸੀਗੀ, ਪਰ ਮੈਂ ਇੱਕ ਦਿਨ ਨਾ ਜਦੋਂ, ਯਾਦ ਹੈ ਤੁਸੀਂ, ਮੇਲਾ ਹੋਇਆ ਸੀ ਸਾਡੇ ਉੱਥੇ, ਪਾ ਕੇ ਚਲੀ ਗਈ ਸੀਗੀ ਮੇਲੇ 'ਚ। ਗਾਰੇ 'ਚ ਲਿਬੜ ਕੇ ਇਸ ਚੱਪਲ ਦਾ ਇੰਨਾ ਬੁਰਾ ਹਾਲ ਹੋ ਗਿਆ, ਧੋ ਕੇ ਵੀ ਇਹ ਠੀਕ ਨਹੀਂ ਹੋਈ। ਇਹ ਆਲਡੋ ਦੀ ਚੱਪਲ ਹੈ ਮੇਰੀ, ਇਹ ਆਈ ਵੀ ਬਹੁਤ ਮਹਿੰਗੀ ਸੀਗੀ। ਸੋ ਦੇਸੀ ਜੁੱਤੀਆਂ ਵੀ ਨੇ ਮੇਰੇ ਕੋਲ। ਇਹ ਹੈਗੀ ਮੇਰੀ ਦੇਸੀ ਜੁੱਤੀ। ਇਹ ਨਾਰਮਲੀ ਮੈਂ ਬਲੈਕ ਕਲਰ ਹੀ ਲਿਆ ਹੋਇਆ ਸੋ that ਵੀ ਸਾਰਿਆਂ ਨਾਲ ਚੱਲ ਜੂਗੀ। ਆ ਦੇਖੋ, ਜੇ ਮੈਂ ਸਟ੍ਰੇਟ ਸਲਵਾਰ ਪਾਉਣੀ ਹੈ ਨਾ, ਉਹਦੇ ਨਾਲ ਵੀ ਦੇਸੀ ਜੁੱਤੀ ਪਾਈ ਬਹੁਤ ਸੋਹਣੀ ਲੱਗਦੀ ਹੈ। ਮੇਰੇ ਪੈਰ ਤੇ ਜ਼ੂਮ ਕਰ ਸਕਦੇ ਆ। ਮੈਨੂੰ ਦੇਸੀ ਜੁੱਤੀ ਵੈਸੇ ਵੀ ਬਹੁਤ ਪਸੰਦ ਹੈ, ਪਰ ਪਤਾ ਕੀ ਹੈ, ਇਹ ਮੇਰੀ ਨਾ ਹਾਈਟ ਛੋਟੀ ਹੋ ਜਾਂਦੀ ਹੈ ਇਹਦੇ ਨਾਲ। ਇਹਦੇ ਨਾਲ ਮੇਰੀ ਹਾਈਟ ਛੋਟੀ ਹੋਣ ਕਰਕੇ ਮੈਂ ਬਹੁਤ ਘੱਟ ਪਾਉਂਦੀ ਆ। ਇਹ ਮੇਰੀ ਹੋ ਗਈ ਦੇਸੀ ਜੁੱਤੀ। ਆਹ ਹੋ ਗਈ ਮੇਰੀ ਆ ਬਾਹਰ ਅੰਦਰ ਦੀ ਜੁੱਤੀ, ਹੀਲ ਹੈ ਥੋੜੀ ਜੀ, ਇਸ ਕਰਕੇ ਰੈਗੂਲਰ ਮੈਂ ਨਹੀਂ ਪਾ ਸਕਦੀ ਬੁਟੀਕ ਵਗੈਰਾ ਤੇ ਜਾਣ ਨੂੰ। ਜਿੰਨੀਆਂ ਜੁੱਤੀਆਂ ਨੇ ਓਨੀਆਂ ਜੁੱਤੀਆਂ ਪੈਂਦੀਆਂ ਵੀ ਨੇ ਮੇਰੇ। ਸੋ ਇਹ ਸ਼ੂਜ਼ ਮੈਂ ਆਪਣੀ ਉਦੋਂ ਖਰੀਦੇ ਸੀਗੇ ਵਿਆਹ ਨੂੰ, ਸਾਡੇ ਵਿਆਹ ਨੂੰ ਖਰੀਦੇ ਸੀਗੇ। ਇਹ ਵੀ ਇਹ ਮੋਚੀ ਤੋਂ ਲਏ ਸੀਗੇ ਹਨਾ, ਉਹ ਮੈਟਰੋ ਤੋਂ ਲਈ ਸੀ, ਇਹ ਮੋਚੀ ਤੋਂ ਲਈ ਸੀ। ਤੇ ਹਲੇ ਤੱਕ ਵੀ ਦੇਖੋ ਇਹ ਕਿੰਨੀ ਸੋਹਣੀ ਆ। ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਇਹਦਾ ਵਰਕ, ਤੁਸੀਂ ਇਹਦਾ ਵਰਕ ਦੇਖੋ ਕਿੰਨਾ ਯੂਨੀਕ ਵਰਕ ਆ। ਮੈਨੂੰ ਜੁੱਤੀਆਂ ਦਾ ਬਹੁਤ ਸ਼ੌਂਕ ਹੈ, ਬਹੁਤ ਜ਼ਿਆਦਾ। ਮੈਨੂੰ ਤਾਂ ਐ ਹੁੰਦਾ ਵੀ ਹਰ ਚੀਜ਼ ਨਾਲ ਮੈਚਿੰਗ ਸ਼ੂ ਹੋਣ ਮੇਰੇ। ਕਿੰਨੀ ਸੋਹਣੀ ਲੱਗਦੀ ਹੈ ਨਾ। ਕੱਟ। ਇਹ ਹੈਗੇ ਮੇਰੇ ਦੋ ਸ਼ੂਜ਼। ਮੇਰਾ ਨੰਬਰ ਬਹੁਤ ਛੋਟਾ ਹੈ ਪੈਰ ਦਾ, ਪੰਜ ਨੰਬਰ ਹੈ। ਇਹ ਗੈਸ ਦੇ ਸ਼ੂਜ਼ ਨੇ। ਇਹ ਮੇਰੇ ਸ਼ੂਜ਼, ਇਹ ਹੈਗੇ ਨੇ ਸ਼ੂਜ਼ ਜਿਹੜੇ ਮੈਂ ਜਿਵੇਂ ਟਰਾਊਜ਼ਰ ਨਾਲ ਜਾਂ ਜੀਨਸ ਨਾਲ ਜਾਂ ਜਿਹੜੀ ਲੈਗਿੰਗਸ ਪਾਉਣੀ ਆ, ਜੈਗਿੰਗਸ, ਉਹਦੇ ਨਾਲ ਪਾਉਣੀ ਆ। ਆਹ ਸ਼ੂਜ਼ ਵਿਚਾਰਿਆਂ ਦਾ ਹਾਲ ਮੰਦਾ ਹੋਇਆ ਪਿਆ ਹੁਣ ਇਹਨਾਂ ਨੂੰ ਨਾ, ਜਿਵੇਂ ਦੇਖੋ ਅੰਦਰ ਪਏ ਸ਼ੂਜ਼ ਦਾ ਵੀ ਨਾ ਕਿਵੇਂ ਮਿੱਟੀ ਚੜੀ ਹੋਈ ਹੈ ਹਨਾ, ਅੰਦਰ ਪਏ ਨੇ ਨਾਲੇ ਫੇਰ ਵੀ ਇੰਨੀ ਮਿੱਟੀ ਚੜੀ ਪਈ ਹੈ। ਪਰ ਜਿਹੜੇ ਸ਼ੂ ਆਪਾਂ ਰੈਗੂਲਰ ਨਹੀਂ ਪਾਉਂਦੇ ਨਾ, ਫਿਰ ਉਹਨਾਂ ਤੇ ਐਂ ਮਿੱਟੀ ਚੜ ਜਾਂਦੀ ਹੈ ਹਨਾ। ਇਹ ਹੋ ਗਏ ਮੇਰੇ western wear, Indo western wear. ਇਹ ਹੈਗੀ ਹੈ ਮੇਰੀ ਥੋੜੀ ਜੀ ਹੀਲ। ਮੇਰੇ ਕੋਲ ਬਹੁਤ ਉੱਚੀ ਉੱਚੀ ਹੀਲਸ ਵੀ ਹੈਗੀਆਂ ਨੇ, ਪਰ ਇਹ ਮੈਂ ਥੋੜੀ ਜਿਹੀ ਜਿਵੇਂ ਨਾਰਮਲ ਵੀਅਰ ਪਾਉਣ ਵਾਸਤੇ ਲਈ ਸੀਗੀ। ਤੇ ਮੈਂ ਤੁਹਾਨੂੰ ਹੋਪ ਸੋ ਨੈਕਸਟ ਵੀਡੀਓਜ਼ ਦੇ ਵਿੱਚ ਮੇਰੀਆਂ ਜਿਹੜੀਆਂ ਤਿੰਨ ਤਿੰਨ ਇੰਚ ਦੀਆਂ ਹੀਲਸ ਨੇ ਨਾ, ਤਿੰਨ ਤਿੰਨ ਇੰਚ ਦੀਆਂ ਹੀਲਸ, ਉਹ ਵੀ ਜ਼ਰੂਰ ਦਿਖਾਉਂਗੀ। ਇੱਕ ਮੇਰੇ ਕੋਲ ਪਿੰਕ ਕਲਰ ਦੀ ਆ, ਇੱਕ ਮੇਰੇ ਕੋਲ ਲਾਈਟ ਪੀਚ ਕਲਰ ਦੀ ਆ ਹਨਾ। ਜੁੱਤਿਆਂ ਦੀ ਕਲੈਕਸ਼ਨ ਮੇਰੇ ਕੋਲ ਬਹੁਤ ਹੈ, ਜੁੱਤਿਆਂ ਦੀ, ਪਰਸਾਂ ਦੀ, ਕੱਪੜਿਆਂ ਦੀ, ਔਰ ਮੈਨੂੰ ਬਹੁਤ ਸ਼ੌਂਕ ਹੈ ਹਰ ਚੀਜ਼ ਨੂੰ ਕਲੈਕਟ ਕਰਨ ਦਾ ਹਨਾ।
ਫਾਈਨਲ ਸੋ ਫਾਈਨਲੀ ਆਪਾਂ ਪਹੁੰਚ ਗਏ ਪੰਜਾਬੀ ਬਾਗ। ਸਭ ਤੋਂ ਪਹਿਲਾਂ ਕੰਮ ਇਹੀ ਕੀਤਾ, ਮੇਰੇ ਜਿਹੜੇ ਨੇਲਜ਼ ਤੁਹਾਨੂੰ ਦਿਖਾਏ ਸੀਗੇ ਬੈਂਡ ਹੋ ਗਏ ਸੀਗੇ, ਉਹ ਫਿਰ ਮੈਂ ਸਿੰਮੀ ਤੋਂ ਇੱਕ ਤਾਂ ਲੈਂਥ ਘਟਾਤੀ, ਉਹ ਹੋਰ ਈਜ਼ੀ ਹੋ ਗਿਆ ਕੰਮ ਕਰਨਾ, ਹਨਾ। ਇੱਕ ਤਾਂ ਸਿੰਮੀ ਨੇ ਕੀ ਕੀਤਾ, ਲੈਂਥ ਘਟਾਤੀ, ਇੱਕ ਬਹੁਤ ਸੋਹਣੀ ਸ਼ੇਪ ਦੇਤੀ, ਉਹ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਉਂਗੀ। ਬਿਲਕੁਲ ਨਿੱਕੇ ਨਿੱਕੇ ਨੇਲਜ਼ ਲੱਗਦੇ ਆ ਹੁਣ, ਐਂ ਲੱਗਦਾ ਜਿਵੇਂ ਜਸਟ ਨੇਲ ਪਾਲਿਸ਼ ਲਾਈ ਹੋਈ ਹੈ, ਨੇਲਜ਼ ਛੋਟੇ ਛੋਟੇ ਨੇ, ਹਨਾ। ਮਤਲਬ ਇੰਨਾ ਸੌਖਾ ਹੋ ਗਿਆ, ਮੈਨੂੰ ਬਹੁਤ ਸੌਖੇ ਲੱਗ ਰਹੇ ਨੇ, ਹਨਾ, ਇਹ ਨੇਲਜ਼ ਨਾਲ। ਤੇ ਹਾਂ, ਇੱਧਰ ਤੁਹਾਡੀ ਧੀ ਵੀ ਲੱਗ ਗਈ। ਕੁੜੀਆਂ ਦੇ ਦੇਖਿਓ ਕਿੱਦਾਂ ਦੇ ਸ਼ੌਂਕ ਹੁੰਦੇ ਨੇ, ਹਨਾ। ਦੇਖੋ ਕੁੜੀਆਂ, ਇਹਨੂੰ ਸ਼ੌਂਕ ਹੈ ਮੇਕਅਪ ਦਾ, ਆਹ ਕੁਛ ਕਰਨ ਦਾ। ਮੈਨੂੰ ਨਹੀਂ ਲੱਗਦਾ ਇਹ ਪੜੂਗੀ, ਇਹ ਆਹੀ ਕੁਛ ਕਰੂਗੀ, ਹਨਾ। ਸੋ ਫਾਈਨਲੀ ਆਪਾਂ ਜਾ ਰਹੇ ਹਾਂ। ਰੋਟੀ ਪਿੱਛੇ ਬੰਦੇ ਨੂੰ ਕਿੱਥੇ ਕਿੱਥੇ ਭੱਜਣਾ ਪੈਂਦਾ, ਹਨਾ। ਇਹ ਸਿਰਫ ਰੋਟੀ ਪਿੱਛੇ ਜਾਣਾ ਪੈ ਰਿਹਾ ਮੈਨੂੰ ਇੰਨੀ ਦੂਰ ਪੈਲ। ਕਿਉਂ ਜਾਣਾ ਪੈ ਰਿਹਾ? ਮੇਰੀ ਮੰਮਾ ਉਹਨਾਂ ਦਾ ਨਾ ਸਿਲੰਡਰਾਂ ਦੀ ਏਜੰਸੀ ਸ਼ਿਫਟ ਹੋ ਗਈ ਪੈਲ। ਮੈਨੂੰ ਕਹਿੰਦੇ, ਮਾਮਾ ਜੀ ਨੇ ਨਾਲੇ ਹਲੇ ਕਿਹਾ, ਕਹਿੰਦੇ ਵੀ ਕੀ ਕਹਿੰਦੇ ਨੇ, ਦੀਦੀ ਕੋਈ ਨਾ ਵੀ ਸਿਲੰਡਰ ਆਈ ਜਾਣਗੇ, ਵੀ ਕੋਈ ਲੋੜ ਨਹੀਂ ਹੈਗੀ ਆਪਾਂ ਨੂੰ ਸਿਲੰਡਰ ਏਜੰਸੀ ਜਾਂਦੇ। ਕਹਿੰਦੇ ਨਾ, ਮੈਂ ਤਾਂ ਉੱਥੇ ਜਾ ਕੇ ਆਪਣਾ ਨਾਮ ਚੇਂਜ ਕਰਾ ਕੇ ਆਉਣਾ, ਮੈਂ ਤਾਂ ਉੱਥੇ ਜਾ ਕੇ ਆਪਣੀ ਨਵੀਂ ਕਾਪੀ ਬਣਾ ਕੇ ਆਉਣੀ ਹੈ। ਇੰਨੇ ਜ਼ਿੱਦੀ ਨੇ ਨਾ ਮੇਰੇ ਮੰਮੀ, ਮੈਂ ਕਹਿੰਦੀ ਹਾਂ ਬੱਚੇ ਤਾਂ ਜ਼ਿੱਦੀ ਦੇ ਜ਼ਿੱਦੀ, ਮਾਂ ਬਾਪ ਉਹ ਤੋਂ ਵੀ ਜ਼ਿੱਦੀ ਨੇ, ਹਨਾ। ਤੇ ਕਹਿੰਦੇ ਮੈਨੂੰ ਲੈ ਕੇ ਜਾ। ਫਿਰ ਤੁਹਾਨੂੰ ਪਤਾ ਧੀਆਂ ਨੂੰ ਲੈ ਕੇ ਜਾਣਾ ਪੈਂਦਾ, ਮੁੰਡੇ ਤਾਂ ਕਿੱਥੇ ਸੁਣਦੇ ਹੁੰਦੇ ਨੇ, ਹਨਾ। ਫਿਰ ਮੈਂ ਲੈ ਕੇ ਗਈ ਪੈਲ, ਉੱਥੇ ਸੀਗੀ ਐਚ ਪੀ ਦੀ ਏਜੰਸੀ ਪੈਲ ਤੋਂ ਸਟਾਰਟਿੰਗ ਤੋਂ ਹੀ। ਫਿਰ ਉੱਥੇ ਜਾ ਕੇ ਇਹ ਆਪਣੀ ਕਾਪੀ ਚੇਂਜ ਕਰਾ ਕੇ ਲਿਆਏ। ਆਹ ਦੇਖੋ ਮੁੰਡਿਆਂ ਦੀਆਂ ਗੇਮਾਂ। ਹਨੀਤ ਤਾਂ ਮੇਰੇ ਕਰ ਰਹੀ ਸੀ ਨੇਲ ਆਰਟ, ਪਰ ਮੇਰਾ ਮੁੰਡਾ ਖੇਡ ਰਿਹਾ ਸੀ ਗੇਮਾਂ, ਹਨਾ। ਆਹ ਗੇਮ ਸਾਰੀ ਦਿਹਾੜੀ ਪਤਾ ਨਹੀਂ ਕੌਣ ਬੋਲਦਾ ਰਹਿੰਦਾ ਵਿੱਚ, ਕੌਣ ਨਹੀਂ, ਕੀ ਹੈ ਇਸ ਗੇਮ ਦੇ ਵਿੱਚ ਕੀ ਨਹੀਂ, ਮੈਨੂੰ ਤਾਂ ਕੁਛ ਨਹੀਂ ਇਹਨਾਂ ਦੀ ਪੱਲੇ ਪੈਂਦੀ ਹੁੰਦੀ, ਨਾ ਸਮਝ ਆਵੇ। ਉੱਧਰੋਂ ਦੋ ਚਾਰ ਮੁੰਡੇ ਬੋਲੀ ਜਾਣਗੇ, ਉੱਧਰੋਂ ਇਹ ਬੋਲੀ ਜਾਓ, ਮੈਨੂੰ ਇਰੀਟੇਸ਼ਨ ਹੋਈ ਜਾਂਦੀ ਹੁੰਦੀ। ਮੈਂ ਕਹਿੰਦੀ ਹੁੰਦੀ ਹਾਂ ਵੀ ਜਾਂ ਤਾਂ ਵੋਲਿਊਮ ਬੰਦ ਕਰ ਦੇ, ਵੀ ਮੈਨੂੰ ਸੁਣਨਾ ਨਹੀਂ ਚਾਹੀਦਾ ਵੀ ਤੂੰ ਬੋਲਦਾ। ਆਪਸ 'ਚ ਗੱਲਾਂ ਕਰੀ ਜਾਣਗੇ, ਇੱਕ ਦੂਜੇ ਨੂੰ ਦੱਸੀ ਜਾਣਗੇ, ਓਏ ਪਿੱਛੇ ਦੇਖੋ, ਮੂਹਰੇ ਦੇਖੋ, ਅੱਗੇ ਦੇਖ, ਉਹ ਫਲਾਣਾ ਆ ਗਿਆ, ਉਹ ਬੰਦਾ ਆ ਗਿਆ, ਉਹ ਐਂ ਆ ਗਿਆ। ਹਾਏ ਰੱਬਾ, ਕੀ ਕਰਦੇ ਨੇ ਮੁੰਡੇ, ਹਨਾ। ਮੁੰਡਿਆਂ ਦੀਆਂ ਗੇਮਸ ਕਿਹੀ ਜਿਹੀਆਂ ਹੁੰਦੀਆਂ ਨੇ, ਮੈਂ ਤਾਂ ਹੈਰਾਨ ਆ। ਮੇਰੇ ਪੁੱਤ ਦੇ ਹੱਥ 'ਤੇ ਵੀ ਵਾਲ ਆਉਣ ਲੱਗ ਗਏ, ਮੇਰਾ ਮੁੰਡਾ ਜਵਾਨ ਹੋ ਗਿਆ ਹੁਣ ਤਾਂ, ਮੁੱਛਾਂ ਵੀ, ਮੁੱਛ ਫੁੱਟ ਗੱਭਰੂ ਹੋ ਗਿਆ, ਮੁੱਛਾਂ ਵੀ ਆਉਣ ਲੱਗ ਜਾਣਗੀਆਂ ਹੁਣ ਮੇਰੇ ਮੁੰਡੇ ਦੇ, ਹਨਾ। ਮਤਲਬ ਜਦੋਂ ਪੁੱਤ ਜਵਾਨ ਹੁੰਦੇ ਨੇ ਨਾ, ਕਿੰਨਾ ਚਾਅ ਚੜ੍ਹਦਾ ਵੀ ਮਤਲਬ ਸਾਰਾ ਮਤਲਬ ਜਵਾਨ ਹੋ ਗਿਆ, ਬਸ ਮੈਨੂੰ ਇੰਨੀ ਖੁਸ਼ੀ ਬਹੁਤ ਹੈ। ਸੋ ਫਾਈਨਲੀ ਪਹੁੰਚ ਗਏ ਘਰੇ। ਘਰੇ ਪਹੁੰਚ ਕੇ ਆਪਾਂ ਹਨੀਤ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਸੱਚ ਹਾਂ, ਮੈਂ ਜਿਹੜੀ ਗੱਲ ਦੱਸਦੀ ਸੀਗੀ ਉਹ ਵੀਰੇ ਦੀ, ਬਲੌਗਰ ਦੀ। ਵੀਰਾ ਕਹਿੰਦਾ ਹੁਣ ਬੱਚਿਆਂ ਨੂੰ ਤਾਂ ਇਹ ਲੱਗਦਾ ਘਰ 'ਚ ਰਹਿ ਕੇ ਵੀ ਮੇਰੀਆਂ ਸਾਡੀਆਂ ਮਾਵਾਂ ਬਹੁਤ ਖੁਸ਼ ਨੇ ਵੀ ਸਾਨੂੰ ਛੁੱਟੀਆਂ ਹੋ ਗਈਆਂ, ਹਨਾ। ਵੀ ਇਹਨਾਂ ਨੂੰ ਇਹ ਨਹੀਂ ਪਤਾ ਮਾਵਾਂ ਦੇ ਤਾਂ ਸੱਤੀ ਘੜੀ ਘੜਾ ਪਾਣੀ ਪੈ ਗਿਆ ਸਿਰ 'ਚ, ਹਨਾ, ਵੀ ਹਾਏ ਇਹਨਾਂ ਨੂੰ ਛੁੱਟੀਆਂ ਹੋ ਗਈਆਂ। ਕਹਿੰਦੇ ਇਹ ਤਾਂ ਚਾਹੁੰਦੀਆਂ ਸੀਗੀਆਂ ਵੀ ਅਸੀਂ ਚਾਰ ਪੈਸੇ ਹੋਰ ਦੇ ਕੇ ਸੰਡੇ ਵੀ ਬੱਚਿਆਂ ਦਾ ਲਵਾਇਆ ਕਰੀਏ। ਸੱਚੀ ਇਹੀ ਹਾਲ ਸੀਗਾ। ਮੈਂ ਤਾਂ ਨਾ ਮੈਂ ਜਿੱਦਣ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੂੰ ਛੁੱਟੀਆਂ ਹੋ ਗਈਆਂ, ਮੈਨੂੰ ਐ ਹੋਵੇ ਵੀ ਹਾਏ ਮੇਰਾ ਸਾਹ ਬੰਦ ਹੋ ਗਿਆ, ਵੀ ਨਿਆਣੇ ਤਾਂ ਦੋ ਦੋ ਜਾਂ ਤਿੰਨ ਘੰਟੇ ਤਾਂ ਸਕੂਲ ਇਹਨਾਂ ਨੂੰ ਰੱਖੇ ਬੰਦਾ, ਹਨਾ, ਕਿਉਂਕਿ ਦੋ ਜਾਂ ਤਿੰਨ ਘੰਟੇ ਦੇ ਵਿੱਚ ਹੀ ਇੰਨਾ ਕੰਮ ਹੋ ਜਾਂਦਾ, ਇੰਨਾ ਕੰਮ ਹੋ ਜਾਂਦਾ। ਉਹ ਤੋਂ ਬਾਅਦ ਚਾਹੇ ਆ ਜਾਣ ਤਿੰਨ ਘੰਟੇ।
ਹੁਣ ਹਨੀਤ ਤਿੰਨ ਘੰਟੇ ਹੀ ਲਾ ਕੇ ਆਉਂਦੀ ਹੈ ਮੈਨੂੰ ਲੱਗਦਾ। ਦੇਖੋ ਤੁਸੀਂ, ਸਾਢੇ ਨੌ ਜਾਂਦੀ ਆ, ਸਾਢੇ ਗਿਆਰਾਂ ਜਾਂ ਬਾਰਾਂ ਵਜੇ ਤੱਕ ਆ ਜਾਂਦੀ ਹੈ, ਸਵਾ ਬਾਰਾਂ ਆ ਜਾਂਦੀ ਹੈ ਹਨੀਤ, ਹੈ ਨਾ? ਤਿੰਨ ਘੰਟੇ ਹੋਏ ਤਾਂ ਉਹ ਤਿੰਨ ਘੰਟੇ ਦੇ ਵਿੱਚ ਵੀ ਇੰਨਾ ਕੰਮ ਹੋ ਜਾਂਦਾ ਘਰ ਦਾ, ਮਤਲਬ ਐਂ ਲੱਗਦਾ ਵੀ ਹਾਂ ਬਹੁਤ ਕੰਮ ਹੋ ਗਿਆ। ਗੁਰਪ੍ਰਤਾਪ ਵੀ ਜੇ ਚਾਰ ਪੰਜ ਘੰਟੇ ਪੇਪਰ ਦੇਣ ਵਾਲੇ ਦਿਨਾਂ 'ਚ ਵੀ ਜਾ ਆਉਂਦਾ ਹੁੰਦਾ ਨਾ, ਤਾਂ ਵੀ ਸਾਨੂੰ ਸਾਹ ਆ ਜਾਂਦਾ ਵੀ ਹਾਂ ਚੱਲ ਸਕੂਲ ਗਿਆ ਹੋਇਆ। ਇਸ ਕਰਕੇ ਟੈਨਸ਼ਨ ਹੋ ਜਾਂਦੀ ਹੈ, ਹੋਰ ਤਾਂ ਕੋਈ ਗੱਲ ਨਹੀਂ ਵੀ ਚੱਲ ਕੰਮ ਨਿਬੜ ਜਾਂਦੇ ਨੇ ਬੱਚਿਆਂ ਦੇ ਸਕੂਲ ਗਏ ਗਏ। ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the and. ਕੱਲ੍ਹ ਨੂੰ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ ਤੇ ਬੱਚਿਆਂ ਨੂੰ ਪਿਆਰ। ਕਿਉਂਕਿ ਤੁਹਾਡੀ ਹਨੀਤ ਬਹੁਤ ਸੀਰੀਅਸ ਪੜ੍ਹ ਰਹੀ ਹੈ, ਸੋ ਇਸ ਕਰਕੇ ਉਹਨੇ ਲਾਈਵ ਹੋ ਕੇ ਐਤਕੀ ਐਂਡ ਨਹੀਂ ਕੀਤਾ ਬਲੌਗ ਦਾ, ਅਸੀਂ ਇੱਦਾਂ ਹੀ ਬਲੌਗ the and ਕਰ ਰਹੇ ਹਾਂ। ਦੇਖੋ ਐਚ ਲਿਖਣਾ ਆ ਗਿਆ ਤੁਹਾਡੀ ਕੁੜੀ ਨੂੰ, ਏ ਫੋਰ ਐਪਲ ਆਉਂਦਾ ਨਹੀਂ, ਸਿਰਫ ਇੱਕ ਐਚ ਲਿਖਣਾ ਆਉਂਦਾ। ਬਹੁਤ ਕੋਸ਼ਿਸ਼ ਕਰ ਰਹੀ ਹਾਂ ਇਹਨੂੰ ਨਾ, ਮੈਮ ਵੀ ਕਹਿ ਰਹੇ ਸੀ ਵੀ ਬਹੁਤ ਮਿਹਨਤ ਦੀ ਲੋੜ ਹੈ, ਸੋ ਆਪਾਂ ਟਰਾਈ ਕਰਾਂਗੇ ਵੀ ਆਹ ਹੌਲੀਡੇਜ਼ 'ਚ ਕਰੀਏ। ਸੋ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ ਸਾਰੇ ਧਿਆਨ।